ਕੰਮ ਤੇਰਾ, ਕੰਮ ਤੇਰਾ ਕੀ ਮੱਖਣਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਪਤਲੋ। ਆ ਕਹਿੰਦੇ ਮਾਲਵੇ ਦਾ ਜਟਵੈਣ ਹੈ ਉਹ ਸਲੀਮ, ਉਹਨਾਂ ਦੇ ਰੁਪਈਏ ਨਾਲ ਸਾਡਾ ਮਾਣ ਹੈ, ਸਾਡਾ ਭਰਾ ਹੈ। ਉਹ ਕਹਿੰਦੇ ਕਾਲੀ ਲੋਪੋ ਕੇ ਪਿੰਡ ਵਾਲਾ ਹੈ, ਖੇਡ ਮੈਦਾਨ 'ਚ kabaddi ਪਾ ਰਿਹਾ ਹੈ, ਮਾਲਵੇ ਦਾ ਜਟਵੈਣ। ਇੱਕ ਪਾਸੇ ਕਹਿੰਦੇ kabaddi ਦੇ ਮੈਦਾਨਾਂ 'ਚ ਛਾਇਆ ਹੋਇਆ ਕੁਲਵੀਰ ਜਟਾਣਿਆਂ ਵਾਲਾ। ਬੱਲੇ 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 ਬੱਲੇ।
ਓ ਬਾਈ ਤਾੜੀ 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 ਤਾੜੀ, ਓ ਤਾੜੀ ਪਾ ਬਣਦੀ ਓ।
ਡਾਕਟਰ ਰਾਜੂ ਬੱਗਾ ਨੇ ਲੱਖੀ ਦੇ ਲਈ ਗਿਆਰਾਂ ਸੌ ਪੁੱਜਦਾ ਕਰ ਦਿੱਤਾ ਹੈ। ਤੀਹ ਤਰੀਕ ਦੇ ਸੱਦੇ ਹੈ, ਸ਼ੇਰਾ kabaddi ਪਾ ਰਿਹਾ ਹੈ। ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਜਟਾਣਿਆਂ ਵਾਲਾ, ਜਟਾਣਿਆਂ ਵਾਲਾ ਰੁਪਿੰਦਰ ਜਲਾਲ ਦੇ ਕਹਿਣ ਵਾਂਗੂ ਜਟਾਣਾ ਅੱਜ ਕੁਝ ਕਰਨ ਨੂੰ ਫਿਰਦਾ ਹੈ। ਇਹਦੇ ਇਕਵੰਜਾ ਹਜ਼ਾਰ ਦੇ ਤਿੰਨ ਹੈ, ਮੇਲਾ ਚੋਟੀ ਦਾ ਹੈ। ਅੱਜ ਕਾਲੇ ਦੀ ਜੰਮਦੀ ਏ ਕੁੜੀਏ ਨੀ ਮਿੱਟੀ ਮਾਲਵੇ ਦੀ।
ਇਹ ਅੱਤ ਕਰਾਉਣੇ ਜੰਮਦੀ ਐ ਕੁੜੀਏ ਦੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰਾਉਣੇ ਜੰਮਦੀ ਐ।
ਯਾਦਾ ਕਹਿੰਦਾ ਵੀ ਭੂਰੀ ਦੀਆਂ ਤਿੰਨਾਂ ਤੇ ਅਮਰੀਕ ਤੇਰੇ ਕੋਲੇ ਕਿੰਨਾ? ਸੋਲਾਂ,
ਗਿਆਰਾਂ ਗਿਆਰਾਂ ਚੀਮੇ ਬਾਈ ਦਾ ਤੇ ਪੰਜ ਪਿੰਦਰ ਹੋਣਿਆਂ ਦਾ।
ਸੱਤ ਟੱਚ
ਚਾਰ ਜੱਫੇ
ਜਟਾਣਿਆਂ ਵਾਲਾ ਕੁਲਵੀਰ
ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਕੁਲਵੀਰ ਜਟਾਣਾ।
ਜਟਾਣਾ, ਮੁਬਾਰਕਾਂ।
ਮੋਟਰਸਾਈਕਲ ਚਲਾ ਕੇ ਲੈ ਕੇ ਜਾਣਾ, ਠੰਡ ਨਹੀਂ ਲੱਗਦੀ ਕਹਿੰਦਾ ਅੱਜ। ਆਪੀ ਲੈ ਕੇ ਜਾਓ ਕੁਲਵੀਰ ਚਲਾ ਕੇ, ਕਹਿੰਦਾ ਮੈਂ ਗੱਡੀ ਚਲਾ ਕੇ ਲੈ ਕੇ, ਕੁਲਵੀਰ ਆਪੀ ਚਲਾ ਕੇ ਲੈ ਕੇ ਜਾਓ।
ਚੱਕੀ ਕਹਿੰਦਾ ਸਾਡੀ ਵੀ ਗਰਾਰੀ ਹੈ ਜੇ।